ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਚਿਹਰਿਆਂ ਤੇ ਖੁਸ਼ੀਆਂ ਦੇਵੇ ਪ੍ਰਮਾਤਮਾ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਕਹਾਣੀ ਦਾ। ਜਾਗਰ ਸਿਉਂ ਪਿੰਡ ਦਾ ਕਹਿੰਦਾ ਕਹਾਉਂਦਾ ਬੰਦਾ ਹੁੰਦਾ ਹੈ, ਪਰ ਉਹਦੀ ਨੀਤ ਇੰਨੀ ਹੌਲੀ ਹੈ, ਇੰਨੀ ਮਾੜੀ ਹੈ ਨੀਤ ਕਿ ਉਹਨੂੰ ਕੋਈ ਵੀ ਪਿੰਡ ਦੇ ਵਿੱਚ ਹੱਸਦਾ ਵੱਸਦਾ ਘਰ ਚੰਗਾ ਨਹੀਂ ਲੱਗਦਾ। ਉਹਦਾ ਮਨ ਹਮੇਸ਼ਾ ਕਰਦਾ ਹੈ ਵੀ ਸਭ ਦੀ ਜਿੰਨੀ ਜ਼ਮੀਨ ਜਾਇਦਾਦ ਹੈ ਮੇਰੇ ਕੋਲ ਹੋਵੇ, ਮੈਂ ਅਮੀਰ ਹੋਵਾਂ ਸਾਰੇ ਪਿੰਡ 'ਚ, ਮੈਂ ਪ੍ਰਧਾਨ ਹੋਵਾਂ। ਤਾਂ ਹੁਣ ਇੱਕ ਦਰਮਿਆਨੇ ਜਿਹੇ ਪਰਿਵਾਰ ਦੀ ਕੁੜੀ ਦਾ ਵਿਆਹ ਸੀ, ਪਿਓ ਧੀ ਹੋਈ ਸੀ ਉਹ। ਤਾਂ ਬਰਾਤ ਆ ਗਈ, ਹਲੇ ਅੰਦਰ ਨਹੀਂ ਬਰਾਤ ਵੜੀ, ਪਹਿਲਾਂ ਹੀ ਉਹ ਬਰਾਤ ਦੇ ਮੂਹਰੇ ਆ ਕੇ ਪੰਜ ਸੱਤ ਬੰਦੇ ਲੈ ਕੇ ਹਾਕ ਮਾਰਨ ਲੱਗ ਗਿਆ ਜ਼ਿਮੀਂਦਾਰ ਨੂੰ। ਕਹਿੰਦਾ, "ਪਹਿਲਾਂ ਮੇਰੀ ਗੱਲ ਸੁਣ।" ਉਹ ਕਹਿੰਦਾ, "ਹਾਂ ਜੀ, ਦੱਸੋ।" ਕਹਿੰਦਾ, "ਤੈਨੂੰ 20 ਮੋਹਰਾਂ ਸੋਨੇ ਦੀਆਂ ਦਿੱਤੀਆਂ ਤੀਆਂ, ਉਹ ਕਦ ਮੋੜੇਂਗਾ? ਧੀ ਦੇ ਵਿਆਹ ਤੇ ਤਾਂ ਤੂੰ ਇੰਨਾ ਰੁਪਈਆ ਲਾ ਰਿਹਾ, ਧੂਮ ਧਾਮ ਨਾਲ ਕਰ ਰਿਹਾ, ਮੇਰੇ ਪੈਸੇ ਕਦ ਮੋੜੇਂਗਾ?" ਉਹ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਂ ਤਾਂ ਜੀ ਥੋਤੋਂ ਕੋਈ ਪੈਸਾ ਨਹੀਂ ਲਿਆ, ਮੈਂ ਤਾਂ ਕਦੇ ਵੀ ਕਿਸੇ ਤੋਂ ਕੋਈ ਪੈਸਾ ਹੀ ਨਹੀਂ ਲਿਆ ਉਧਾਰ, ਨਾ ਕੋਈ ਵਿਆਜ ਤੇ ਨਾ ਕਿਵੇਂ ਵੀ। ਮੈਂ ਤਾਂ ਆਪਦੀਆਂ ਲੋੜਾਂ ਘਰ 'ਚ ਹੀ ਘੱਟ ਹੋਣ ਵੱਧ, ਵੀ ਸਾਡੀ ਕਿਹੜਾ ਕੋਈ ਵੱਡੀ ਫੈਮਿਲੀ ਐ, ਅਸੀਂ ਤਾਂ ਪਿਓ ਧੀ ਆਂ। ਆਪਦੀਆਂ ਲੋੜਾਂ ਸਾਡੀਆਂ ਉਨੀਆਂ ਕੁ ਪੂਰੀਆਂ ਹੋਈ ਜਾਂਦੀਆਂ ਨੇ, ਮੈਂ ਤਾਂ ਕਦੇ ਤੇਰੇ ਤੋਂ ਰੁਪਈਆ ਹੀ ਨਹੀਂ ਲਿਆ। ਤਾਂ ਜਿਹੜੇ ਗੁੰਡੇ ਲਿਆਂਦੇ ਤੇ ਨਾਲ, ਉਹਨਾਂ ਨੂੰ ਕਹਿੰਦਾ, "ਲਿਆਓ ਬਹੀ, ਦਿਖਾਓ ਇਹਨੂੰ।" ਉਹ ਇੱਕ ਗੁੰਡਾ ਬੰਦਾ ਮੂਹਰੇ ਆ ਕੇ ਕਾਪੀ ਤੇ ਲਿਖਿਆ ਹੋਇਆ, ਤਾਂ ਉਹਦੇ ਤੇ ਕੋਲੇ ਉਹਦਾ ਅੰਗੂਠਾ ਲਾਇਆ ਹੋਇਆ। ਕਹਿੰਦਾ, "ਆਹ ਦੇਖ, ਤੇਰੇ ਨਾਂ ਤੇ ਬੋਲਦੀਆਂ ਨੇ," ਕਹਿੰਦਾ, "20 ਮੋਹਰਾਂ ਸੋਨੇ ਦੀਆਂ, ਕਿੰਨੇ ਸਾਲ ਹੋ ਗਏ," ਕਹਿੰਦਾ, "ਆਹ ਦੇਖ, ਤੇਰਾ ਅੰਗੂਠਾ ਲੱਗਿਆ ਹੋਇਆ ਬਹੀ ਤੇ।" ਉਹ ਕਹਿੰਦਾ, "ਜੀ ਠੀਕ ਹੈ, ਅੰਗੂਠਾ ਹੋਵੇ, ਪਤਾ ਨਹੀਂ ਕਿਹਦਾ ਕੀ ਨਾਂ ਹੈ ਵੀ, ਪਰ ਮੈਂ ਕਦੇ ਪੈਸਾ ਨਹੀਂ ਲਿਆ ਥੋਤੋਂ ਨਾ ਕਿਸੇ ਤੋਂ, ਮੈਂ ਤਾਂ ਲਿਆ ਹੀ ਨਹੀਂ ਕਦੇ।" ਤਾਂ ਹੁਣ ਜਿਹੜਾ ਆਈ ਸੀ ਬਰਾਤ ਵਿਆਹੁਣ, ਉਹ ਮੁੰਡੇ ਦੇ ਪਿਓ ਤੱਕ ਗੱਲ ਪਹੁੰਚ ਗਈ, ਕਿਉਂ ਗੇਟ 'ਚ ਹੀ ਉਹ ਖੜ੍ਹੇ ਸੀ ਮਗਰ। ਤਾਂ ਉਹ ਕਹਿਣ ਲੱਗਿਆ ਵੀ ਮੁੰਡੇ ਨੂੰ ਕਹਿੰਦਾ, "ਲਾਹ ਦੇ ਓਏ ਸਿਹਰਾ ਸੂਹਰਾ।" ਬਰਾਤ ਨੂੰ ਕਹਿੰਦਾ, "ਚਲੋ ਮੁੜੋ," ਕਹਿੰਦਾ, "ਬੈਠੋ ਗੱਡੀਆਂ 'ਚ, ਵੀ ਆਪਾਂ ਨਹੀਂ ਇਹੋ ਜਿਹੇ ਘਰੇ ਨਹੀਂ ਮੈਂ ਮੁੰਡੇ ਨੂੰ ਵਿਆਹੁੰਦਾ ਜਿਹੜਾ ਬੰਦਾ ਪੈਸੇ ਲੈ ਕੇ ਮੁੱਕਰ ਜੇ। ਇਹ ਤਾਂ," ਕਹਿੰਦਾ, "ਨੰਗ ਬੰਦਾ ਹੋਊ ਕੋਈ ਜਿਹੜਾ ਪੈਸੇ ਲੈ ਕੇ ਮੁੱਕਰ ਗਿਆ।" ਚਲੋ ਜੀ, ਬਰਾਤ ਮੁੜ ਗਈ, ਜਾਗਰ ਸਿਉਂ ਵੀ ਮੁੜ ਗਿਆ। ਹੁਣ ਪਿਓ ਕੁੜੀ ਦੇ ਨੂੰ ਅਜਿਹਾ ਹਾਰਟ ਅਟੈਕ ਆਇਆ, ਉੱਥੇ ਹੀ ਮਰ ਗਿਆ ਉਹ। ਇਕੱਲੀ ਕੁੜੀ ਰਹਿ ਗਈ। ਚਲੋ, ਕੁਛ ਦਿਨ ਰਿਸ਼ਤੇਦਾਰ ਭੈਣ ਭਾਈ ਬੈਠੇ, ਭੋਗ ਪਾਇਆ, ਉਹ ਤੋਂ ਬਾਅਦ ਸਾਰੇ ਘਰੇ ਚਲੇ ਗਏ ਆਪੋ ਆਪਣੇ, ਕੁੜੀ ਇਕੱਲੀ ਰਹਿ ਗਈ। ਤਾਂ ਵੀਰਪਾਲ ਕੁੜੀ ਹੁਣ ਇਕੱਲੀ ਹੈ। ਜਦੋਂ ਘਰ 'ਚ ਐਡਾ ਹਾਦਸਾ ਹੋ ਜੇ, ਪਿਓ ਵੀ ਮੁੱਕ ਜੇ, ਵਿਆਹ ਬਰਾਤ ਵੀ ਮੁੜ ਜੇ। ਹੁਣ ਉਹ ਰਾਤ ਨੂੰ ਉੱਠ ਕੇ ਘਰੋਂ ਚਲੀ ਗਈ। ਚਲੀ ਗਈ ਤਾਂ ਗਾਹਾਂ ਨਹਿਰ 'ਤੇ ਚਲੀ ਗਈ। ਨਾਲ ਦੇ ਪਿੰਡ ਦੇ ਨੇੜੇ ਨਹਿਰ ਚੱਲਦੀ ਸੀ। ਨਹਿਰ 'ਤੇ ਗਈ ਤਾਂ ਉਹਨੇ ਕੁੜੀ ਨੇ ਜਾ ਕੇ ਨਹਿਰ ਦੇ ਵਿੱਚ ਛਾਲ ਮਾਰੀ। ਅਚਾਨਕ ਉੱਥੇ ਕੋਈ ਉਸ ਪਿੰਡ ਦਾ ਮੁੰਡਾ ਬੈਠਾ ਸੀ, ਉਹਨੇ ਖੜਕਾ ਸੁਣਿਆ ਵੀ ਕਿਸੇ ਨੇ ਛਾਲ ਮਾਰੀ ਹੈ ਪਾਣੀ 'ਚ। ਤਾਂ ਉਹਨੇ ਦੇਖਿਆ, ਉਹਨੇ ਵੀ ਭੱਜ ਕੇ ਛਾਲ ਮਾਰੀ, ਉਹਨੇ ਕੁੜੀ ਕੱਢ ਲਈ ਵੀਰਪਾਲ। ਕੱਢੀ ਤਾਂ ਉਹਨੂੰ ਪੁੱਛਦਾ ਵੀ ਤੂੰ ਮਰਨਾ ਕਿਉਂ ਚਾਹੁੰਦੀ ਹੈ, ਵੀ ਤੂੰ ਨੌਜਵਾਨ ਕੁੜੀ ਹੈ, ਵੀ ਕੀ ਗੱਲ ਹੈ? ਉਹਨੂੰ ਸਾਰੀ ਗੱਲਬਾਤ ਦੱਸਦੀ ਹੈ ਵੀ ਐਂ ਕਰਕੇ ਮੇਰੀ ਬਰਾਤ ਆਈ ਸੀ, ਵੀ ਸਾਨੂੰ ਝੂਠਾ ਇਲਜ਼ਾਮ ਲਾਤਾ, ਬਰਾਤ ਮੇਰੀ ਮੁੜ ਗਈ ਮੇਰੇ ਪਿਓ ਨੂੰ ਝੂਠਾ ਕਹਿ ਕੇ, ਵੀ ਮੇਰੇ ਪਿਓ ਨੂੰ ਅਟੈਕ ਹੋ ਗਿਆ, ਉਹ ਮਰ ਗਿਆ, ਵੀ ਹੁਣ ਮੈਂ ਇਕੱਲੀ ਹਾਂ, ਵੀ ਮੈਂ ਵੀ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ, ਵੀ ਮੇਰੀ ਬਰਾਤ ਹੀ ਮੁੜ ਗਈ ਜਦੋਂ, ਤਾਂ ਕਹਿੰਦੀ ਇਸ ਲਈ ਮੈਂ ਮਰਨਾ ਚਾਹੁੰਦੀ ਹਾਂ। ਅਤੇ ਕਹਿੰਦੀ ਹੁਣ ਮੇਰੇ ਨਾਲ ਕਿਹਨੇ ਵਿਆਹ ਕਰਨਾ? ਉਹ ਕਹਿਣ ਲੱਗਿਆ ਵੀ ਤੂੰ ਕਿਉਂ ਮਰਦੀ ਐਂ, ਜਦ ਤੂੰ ਸੱਚੀ ਐਂ, ਤੇਰੇ ਨਾਲ ਵਿਆਹ ਮੈਂ ਕਰੂੰਗਾ। ਕੁੜੀ ਨੂੰ ਘਰੇ ਲੈ ਜਾਂਦਾ ਜੀ। ਤਾਂ ਉਹਦੀ ਮਾਂ ਦੇਖਦੀ ਹੈ, ਉਹਨੂੰ ਕਹਿੰਦਾ, ਮਾਂ, ਵੀ ਮੈਂ ਇਸ ਕੁੜੀ ਨਾਲ ਵਿਆਹ ਕਰਾ ਲਿਆ। ਕਹਿੰਦਾ, ਉਹ ਕਹਿੰਦੀ ਮੈਨੂੰ ਨਹੀਂ ਪਤਾ ਕੌਣ ਹੈ, ਕਹਿੰਦੀ ਪਤਾ ਨਹੀਂ ਕਿਹਦੀ ਧੀ ਭੈਣ ਕੱਢ ਕੇ ਲਿਆਇਆ ਤੂੰ। ਉਹ ਕਹਿੰਦਾ ਨਾ ਮਾਂ, ਐਂ ਨਾ ਕਹਿ, ਕਹਿੰਦਾ ਮੈਂ ਕੱਢ ਕੇ ਨਹੀਂ ਲਿਆਇਆ, ਵੀ ਮੈਂ ਤਾਂ ਇਹਦੀ ਜਾਨ ਬਚਾ ਕੇ ਲਿਆਇਆ। ਜਦੋਂ ਮਾਂ ਨੂੰ ਦੱਸਦਾ ਤਾਂ ਮਾਂ ਵੀ ਖੁਸ਼ ਹੁੰਦੀ ਹੈ। ਕਹਿੰਦਾ ਮਾਂ, ਤੂੰ ਹੀ ਤਾਂ ਕਹਿੰਦੀ ਹੁੰਦੀ ਹੈ ਵੀ ਨਿਆਸਰਿਆਂ ਦਾ ਆਸਰਾ ਬਣਨਾ ਚਾਹੀਦਾ, ਨਿਓਟਿਆਂ ਦੀ ਓਟ ਬਣਨੀ ਚਾਹੀਦੀ ਹੈ, ਵੀ ਗੁਰੂ ਸਾਹਿਬਾਂ ਨੇ ਹਮੇਸ਼ਾ ਇਹੀ ਤਾਂ ਆਪਾਂ ਨੂੰ ਦੱਸਿਆ। ਕਹਿੰਦਾ ਮੈਂ ਤਾਂ ਇਹਦਾ ਆਸਰਾ ਬਣ ਕੇ ਹੀ ਇਹਨੂੰ ਬਚਾ ਕੇ ਲਿਆਇਆ, ਵੀ ਹੁਣ ਇਹ ਵੀ ਆਹ ਗੱਲ ਹੈ, ਇਹਦਾ ਕਿਸੇ ਨੇ ਵਿਆਹ, ਇਹ ਡਰਦੀ ਆ ਵੀ ਮੇਰੇ ਨਾਲ ਵਿਆਹ ਨਹੀਂ ਕਿਸੇ ਨੇ ਕਰਾਉਣਾ। ਕਹਿੰਦਾ ਮੈਂ ਆਖਿਆ ਵੀ ਚੱਲ ਮੈਂ ਕਰਾਊਂ ਤੇਰੇ ਨਾਲ ਵਿਆਹ, ਜਦ ਤੇਰੀ ਕੋਈ ਗਲਤੀ ਹੋਈ ਨਹੀਂ। ਉਹ ਕਹਿੰਦੀ ਵੀ ਹਾਂ ਠੀਕ ਹੈ ਪੁੱਤ। ਚਲੋ ਜੀ, ਹੁਣ ਉਹਦੀ ਮਾਂ ਤੜਕੇ ਨੂੰ ਉਹਦਾ ਵਿਆਹ ਕਰ ਦਿੰਦੀ ਹੈ, ਮੁੰਡੇ ਦੇ ਫੇਰੇ ਆਨੰਦ ਦਵਾ ਦਿੰਦੀ ਹੈ ਗੁਰਦੁਆਰੇ। ਤਾਂ ਜਦੋਂ ਹੁਣ ਉਹ ਘਰੇ ਆਉਂਦੇ ਨੇ ਉਹ ਕੁੜੀ ਘੁੰਡ ਕੱਢੀ ਬੈਠੀ ਹੁੰਦੀ ਹੈ। ਜਦੋਂ ਮੁੰਡਾ ਆਉਂਦਾ, ਜਿਵੇਂ ਹੁਣ ਆਪਣੇ ਇਹ ਸਭ ਨੂੰ ਪਤਾ ਵੀ ਰਸਮ ਹੁੰਦੀ ਹੈ ਘੁੰਡ ਚਕਾਈ ਦੀ, ਉਹ ਘੁੰਡ ਚੱਕਣ ਲੱਗਦਾ ਤਾਂ ਕੁੜੀ ਘੁੰਡ ਨਹੀਂ ਚੱਕਦੀ। ਉਹ ਕਹਿੰਦੀ ਵੀ ਮੈਂ ਘੁੰਡ ਇੱਕ ਸ਼ਰਤ 'ਤੇ ਚੱਕੂੰ, ਵੀ ਜੇ ਤੂੰ ਮੇਰੇ ਪਿਓ ਦੀ ਮੌਤ ਦਾ ਬਦਲਾ ਲਵੇਂਗਾ, ਫੇਰ ਘੁੰਡ ਚੱਕੂੰ। ਉਹ ਕਹਿੰਦਾ ਬਿਲਕੁਲ, ਕਹਿੰਦਾ ਮੈਂ ਘੁੰਡ ਅੱਜ ਚੱਕਦਾ ਹੀ ਨਹੀਂ, ਕਹਿੰਦਾ ਪਹਿਲਾਂ ਤੇਰੇ ਵਾਕ ਹੀ ਪੂਰੇ ਕਰਕੇ ਆਉਣਾ, ਕਹਿੰਦਾ ਮੈਂ ਘੁੰਡ ਹੀ ਤੇਰਾ ਫੇਰ ਆ ਕੇ ਚੱਕੂੰ। ਕਹਿੰਦਾ ਜਦ ਮੈਂ ਤੈਨੂੰ ਕਿਹਾ ਵੀ ਤੇ ਕਸਮਾਂ ਖਾ ਲਈਆਂ ਤੇਰੇ ਨਾਲ ਮਰੂੰ ਨਾਲ ਜਿਊਂ, ਜਿਉਣ ਮਰਨ ਦੀਆਂ ਕਸਮਾਂ ਖਾ ਲਈਆਂ, ਤਾਂ ਕਹਿੰਦਾ ਹੁਣ ਮੈਂ ਜ਼ਰੂਰ ਤੇਰਾ ਵਾਅਦਾ ਵੀ ਪੂਰਾ ਕਰਦਾ। ਮਾਂ ਨੂੰ ਕਹਿੰਦਾ ਵੀ ਮਾਂ ਧਿਆਨ ਰੱਖੀਂ ਇਹਦਾ, ਵੀ ਮੈਂ ਚੱਲਿਆ। ਚਲੋ ਜੀ, ਚਲਿਆ ਗਿਆ। ਸਾਧੂਆਂ ਵਾਲੇ ਕੱਪੜੇ ਲੈ ਲਏ ਉਹਨੇ, ਸਾਧ ਬਣ ਕੇ ਬੈਠ ਗਿਆ। ਮਾਂ ਨੂੰ ਕਹਿੰਦਾ, ਮਾਂ ਤੂੰ ਮੈਨੂੰ 15-20, ਕਹਿੰਦਾ ਮੋਹਰਾਂ ਦੇ ਦੇ, ਸੋਨੇ ਦੇ ਰੁਪਈਏ ਹੁੰਦੇ ਸੀ ਉਦੋਂ, ਕਹਿੰਦਾ ਰੁਪਈਏ ਦੇ ਦੇ। ਤਾਂ ਹੁਣ ਉਹ ਵਗ ਗਿਆ ਉੱਥੋਂ। ਤਾਂ ਦੂਜੇ ਦਿਨ ਉਹ ਉਸੇ ਪਿੰਡ ਦੇ ਵਿੱਚ ਪਹੁੰਚ ਗਿਆ, ਜਾਗਰ ਸਿਉਂ ਦੇ ਬਾਰ ਮੂਹਰੇ। ਜਿਹੜੀ ਜਾਗਰ ਸਿਉਂ ਦੀ ਘਰ ਵਾਲੀ ਸੀ, ਉਹ ਕਹਿੰਦੇ ਬਹੁਤ ਚੰਗੀ, ਦਾਨ ਪੁੰਨ ਕਰਦੀ, ਸੰਤਾਂ ਸਾਧੂਆਂ ਨੂੰ ਬਹੁਤ ਮੰਨਦੀ ਸੀ, ਉਹ ਬਹੁਤ ਵਧੀਆ ਔਰਤ ਸੀ ਅਤੇ ਆਪਦੇ ਘਰ ਵਾਲੇ ਦੇ ਕੰਮਾਂ ਤੋਂ ਉਹ ਵੀ ਦੁਖੀ ਸੀਗੀ। ਤਾਂ ਹੁਣ ਉਹ ਕਹਿਣ ਲੱਗਿਆ ਜਾ ਕੇ ਵੀ ਜਦੋਂ ਉਹਨੇ ਬਾਰ 'ਚ ਗਿਆ, ਕਹਿੰਦਾ ਅਲਖ ਨਿਰੰਜਣ। ਤਾਂ ਉਹ ਆਈ ਅੰਦਰੋਂ, ਕਹਿੰਦੀ ਮਹਾਰਾਜ ਕੀ ਚਾਹੀਦਾ ਤੁਹਾਨੂੰ, ਵੀ ਭਿੱਛਿਆ ਪਾਵਾਂ, ਕੀ ਲੈਂਦੇ ਹੋ ਦਾਨ? ਉਹ ਕਹਿੰਦਾ ਮਾਤਾ ਮੈਨੂੰ ਤਾਂ ਕੁਛ ਨਹੀਂ ਮੈਂ ਲੈਣਾ, ਮੈਨੂੰ ਰੋਟੀ ਖਵਾ ਦੇ, ਮੈਂ ਭੁੱਖਾ ਬਹੁਤ, ਕਈ ਦਿਨਾਂ ਦਾ ਕੁਛ ਖਾਧਾ ਨਹੀਂ। ਉਹਨੇ ਅੰਦਰ ਬਿਠਾ ਲਿਆ, ਬਿਠਾ ਕੇ ਉਹਨੂੰ ਰੋਟੀ ਖਵਾਤੀ। ਰੋਟੀ ਖਵਾ ਕੇ ਜਦੋਂ ਜਿਹੜੇ ਭਾਂਡੇ ਸੀ ਉਹਨਾਂ ਦੇ ਵਿੱਚ ਸੋਨੇ ਦਾ 1 ਰੁਪਈਆ ਧਰਤਾ, ਤਾਂ ਉਹ ਬੜੀ ਹੈਰਾਨ ਹੋਈ ਵੀ ਸੋਨੇ ਦਾ ਰੁਪਈਆ ਸਾਧ ਕੋਲੇ। ਤਾਂ ਉਹਨੇ ਆਪਦੇ ਘਰ ਵਾਲੇ ਨੂੰ ਦੱਸਿਆ ਵੀ ਇਹੋ ਜਿਹਾ ਸਾਧੂ ਹੈ, ਵੀ ਦੇਖੀ ਸੋਨੇ ਦੇ ਰੁਪਈਏ ਨੇ ਇਹਦੇ ਕੋਲੇ, ਵੀ ਲੈ ਮੈਨੂੰ ਰੁਪਈਆ ਦਿੱਤਾ ਉਹਨੇ ਮੱਥਾ ਇਹਦੇ 'ਚ ਥਾਲੀ 'ਚ। ਤਾਂ ਉਹ ਲਾਲਚੀ ਹੈਗਾ ਹੀ ਸੀ ਪਹਿਲਾਂ ਹੀ। ਉਹ ਕਹਿੰਦਾ ਵੀ ਦੁਬਾਰੇ ਫੇਰ ਖਵਾ, ਕਹਿੰਦਾ ਦੂਜੇ ਦਿਨ। ਉਹ ਕਹਿੰਦਾ ਹੈ ਕਿੱਥੇ ਰਹਿੰਦਾ ਸਾਧ? ਕਹਿੰਦਾ ਵੀ ਮੈਂ ਬਾਹਰ ਬਾਹਰ ਪਿੰਡ ਦੇ ਮੇਰਾ ਧੂਣਾ ਲਾਇਆ ਹੋਇਆ, ਮੈਂ ਧੂਣਾ 'ਤੇ ਬਹਿੰਦਾ ਹੁੰਦਾ। ਕਹਿੰਦੀ ਧੂਣਾ ਤਾਪਿਆ ਹੋਇਆ ਉਹਨੇ ਬਾਹਰ। ਕਹਿੰਦਾ ਫੇਰ ਬੁਲਾ ਲਿਆ। ਉਹ ਫੇਰ ਲਿਆਈ ਦੂਜੇ ਦਿਨ, ਕਹਿੰਦੀ ਮਹਾਰਾਜ ਸਾਡੇ ਘਰੇ ਖਾਣਾ ਖਾਓ। ਉਹ ਆ ਗਿਆ, ਰੋਟੀ ਖਾ ਖੂ ਕੇ ਉਹਨੇ ਫੇਰ 1 ਰੁਪਈਆ ਧਰਤਾ।
ਤਾਂ ਹੁਣ ਉਹ ਵਗ ਗਿਆ, ਸਾਧ ਤਾਂ ਆਪਦੇ ਧੂਣੇ ਤੇ ਜਾ ਬੈਠਾ। ਹੁਣ ਉਹ ਜਾਗਰ ਸਿਉਂ ਦੀ ਜਾਨ ਨਿਕਲ ਰਹੀ ਹੈ ਵੀ ਸਾਧ ਕੋਲ ਸੋਨੇ ਦੇ ਰੁਪਈਏ। ਤਾਂ ਸਾਧ ਕੋਲੇ ਗਿਆ, ਜਾ ਕੇ ਉਹਨੂੰ ਕਹਿਣ ਲੱਗਿਆ ਵੀ ਮਹਾਰਾਜ, ਵੀ ਇੱਕ ਗੱਲ ਪੁੱਛਣੀ ਤੀ। ਉਹ ਕਹਿੰਦਾ, ਪੁੱਛੋ। ਕਹਿੰਦਾ, ਤੁਸੀਂ ਸੰਤ, ਸਾਧੂ ਸੰਤ, ਵੀ ਤੁਹਾਡੇ ਕੋਲ ਸੋਨੇ ਦੇ ਰੁਪਈਏ ਕਿੱਥੋਂ ਆ ਗਏ, ਤੁਸੀਂ ਜਿਹੜਾ ਰੋਜ਼ ਇੱਕ ਇੱਕ ਰੁਪਈਆ ਧਰਦੇ ਹੋ ਥਾਲੀ 'ਚ ਰੋਟੀ ਖਾ ਕੇ? ਉਹ ਕਹਿੰਦਾ, ਇਹ ਤਾਂ ਬੱਚਾ ਕੁਛ ਵੀ ਨਹੀਂ, ਕਹਿੰਦਾ ਮੇਰਾ ਤਾਂ ਪਹਾੜਾਂ 'ਚ ਵੱਸ ਹੈ, ਉੱਥੇ ਤਾਂ ਕਹਿੰਦਾ ਮੇਰੇ ਕੋਲ ਬਹੁਤ ਮੋਹਰਾਂ ਨੇ, ਕਹਿੰਦਾ ਉੱਥੋਂ ਕਹਿੰਦਾ ਇੱਕ ਖਾਣ 'ਚੋਂ ਨਿਕਲਦੀਆਂ ਨੇ ਇਹ, ਉੱਥੋਂ ਕੱਢਦਾ। ਕਹਿੰਦਾ ਜੇ ਤੂੰ ਚਾਹੁੰਦਾ ਤੇਰੀ ਗਰੀਬੀ ਚੱਕੀ ਜਾਊ, ਕਹਿੰਦਾ ਤੈਨੂੰ ਵੀ ਦੇ ਦੂੰ, ਵਗ ਚੱਲ ਮੇਰੇ ਨਾਲ, ਉੱਥੇ ਪਹਾੜਾਂ 'ਚ ਜਾਣਾ ਪਊ, ਦੱਸੀਂ ਨਾ ਕਿਸੇ ਨੂੰ। ਭਾਈ ਉਹ ਲਾਲਚੀ ਹੈਗਾ ਹੀ ਤੀ ਜਾਗਰ ਸਿਉਂ, ਉਹ ਤਾਂ ਵਗ ਗਿਆ ਉਹਦੇ ਨਾਲ। ਜਦੋਂ ਗਿਆ ਤਾਂ ਉੱਥੇ ਜਾ ਕੇ ਉਹਨੇ ਕੀ ਕਰਿਆ, ਉਹ ਇੰਤਜ਼ਾਮ ਉਹਨੇ ਪਹਿਲਾਂ ਹੀ ਕਰਿਆ ਹੋਇਆ ਤੀ ਮੁੰਡੇ ਨੇ। ਉੱਥੇ ਇੱਕ ਤਾਂ ਉਹਨੇ ਲੱਜ ਰੱਖੀ ਹੋਈ ਤੀ, ਉਹ ਲੱਜ ਦੇ ਨਾਲ ਉੱਥੇ ਦਰਖਤ ਨਾਲ ਬੰਨ੍ਹਤਾ, ਨੂੜਤਾ ਤੇ ਉਹਨੂੰ 3-4 ਦਿਨ ਭੁੱਖਾ ਪਿਆਸਾ ਰੱਖਿਆ। ਉਹ ਕਹਿੰਦਾ ਵੀ ਮਹਾਰਾਜ, ਤੁਸੀਂ ਤਾਂ ਸਾਧੂ ਸੰਤ ਹੋ, ਮੈਨੂੰ ਕਿਉਂ ਬੰਨ੍ਹੀ ਜਾਂਦੇ ਹੋ? ਉਹ ਕਹਿੰਦਾ, ਤੇਰੇ ਵਰਗਿਆਂ ਨੇ ਹੀ ਸਾਧੂ ਸੰਤ ਬਣਾਇਆ, ਜੇ ਤੂੰ ਠੱਗੀ ਮਾਰ ਸਕਦਾ ਹੈ ਝੂਠ ਬੋਲ ਕੇ, ਕਹਿੰਦਾ ਮੈਂ ਤਾਂ ਸੱਚ ਦਾ ਕੰਮ ਕਰ ਰਿਹਾ, ਤੂੰ ਝੂਠ ਬੋਲ ਕੇ ਠੱਗੀ। ਕਹਿੰਦਾ ਤੈਂ ਫਲਾਨੇ ਦਾ ਕੁੜੀ ਦਾ ਜੰਨ ਆਈ ਤੀ, ਕਹਿੰਦਾ ਤੈਂ ਮੋੜੀ ਨਹੀਂ ਜੰਨ, ਕਹਿੰਦਾ ਉਹ ਤੋਂ ਪੈਸੇ ਮੰਗੇ ਜਦੋਂ, ਨਾ ਉਹਨੇ ਤੇਰੇ ਤੋਂ ਕੁਛ ਲਿਆ ਤੀ। ਕਹਿੰਦਾ ਸੱਚ ਦੱਸ। ਕਹਿੰਦਾ ਹਾਂ, ਮੈਥੋਂ ਕੁਛ ਨਹੀਂ ਲਿਆ ਤੀ ਉਹਨੇ। ਕਹਿੰਦਾ ਮੈਨੂੰ ਤਾਂ ਐਂ ਸੀ ਵੀ ਚੱਲ ਉਹ ਇਕੱਠ ਬੱਠ ਹੈ, ਜੰਨ ਆਉਣੀ ਹੈ, ਵੀ ਸ਼ਰਮ ਦਾ ਮਾਰਾ ਜਿਹੜੀ ਉਹਦੇ ਕੋਲੇ ਚਾਰ ਖੁੱਡ ਨੇ ਮੈਨੂੰ ਜ਼ਮੀਨ ਦੇ ਦੂਗਾ ਆਪਦੀ। ਤਾਂ ਕਹਿੰਦਾ ਮੈਂ ਤਾਂ ਠੱਗੀ ਮਾਰਦਾ ਤੀ। ਉਹ ਕਹਿਣ ਲੱਗਿਆ, ਫਿਰ ਉਹ ਕੁੜੀ ਨਾ ਮੈਂ ਵਿਆਹ ਲਈ, ਕੁੜੀ ਨੇ ਛਾਲ ਮਾਰੀ ਤੀ ਨਹਿਰ 'ਚ ਤੇਰੇ ਪੈਰਾਂ ਕਰਕੇ, ਵੀ ਤੇਰੇ ਪੈਰੋਂ ਦੋ ਖੂਨ ਹੋ ਰਹੇ ਤੇ ਪਿਓ ਤਾਂ ਉਹਦਾ ਮੁੱਕ ਗਿਆ, ਕੁੜੀ ਵੀ ਮੁੱਕ ਰਹੀ ਤੀ। ਕਹਿੰਦਾ ਮੈਂ ਵਿਆਹ ਲਈ ਉਹ ਕੁੜੀ, ਹੁਣ ਕਹਿੰਦਾ ਮੈਂ ਉਹ ਬਦਲਾ ਲੈਣਾ ਤੇਥੋਂ। ਤਾਂ ਕਿਉਂ ਉਹ ਕੁੜੀ ਨੇ ਉਹਨੂੰ ਦੱਸਿਆ ਹੋਇਆ ਤੀ ਮੁੰਡੇ ਨੂੰ, ਵੀਰਪਾਲ ਨੇ, ਵੀ ਉਹ ਤਾਂ ਪਿੰਡ 'ਚ ਜਿੰਨੇ ਵੀ ਗਰੀਬ ਨੇ ਸਭ ਦੇ ਕਾਗਜ਼ ਪੱਤਰ ਜ਼ਮੀਨਾਂ ਦੇ, ਘਰਾਂ ਦੇ ਆਪਦੇ ਕੋਲੇ ਰੱਖੀ ਬੈਠਾ। ਤਾਂ ਉਹ ਕਹਿਣ ਲੱਗਿਆ ਵੀ ਮੈਨੂੰ ਪਾਣੀ ਪਿਆ ਦੇ। ਉਹ ਕਹਿੰਦਾ ਨਾ, ਮਰ ਤਿਹਾਇਆ, ਕਹਿੰਦਾ ਜਿਵੇਂ ਲੋਕਾਂ ਨੂੰ ਮਾਰਦਾ ਭੁੱਖਾ ਤਿਹਾਇਆ, ਤੂੰ ਵੀ ਐਂ ਮਰੇਂਗਾ। ਕਹਿੰਦਾ ਇੱਕ ਸ਼ਰਤ ਤੇ ਦੇਊਂ ਵੀ ਜਿੰਨਾ ਵੀ ਲੋਕਾਂ ਦੇ ਤੈਂ ਕਾਗਜ਼ ਪੱਤਰ, ਪੈਸੇ ਟਕੇ ਜਿੰਨੇ ਵੀ ਤੂੰ ਗਰੀਬਾਂ ਦੇ ਲਈ ਬੈਠਾ, ਉਹ ਸਾਰੇ ਦੱਸ ਦੇ ਮੈਨੂੰ ਕਿੱਥੇ ਨੇ। ਤਾਂ ਉਹਨੂੰ ਕਹਿਣ ਲੱਗਿਆ ਵੀ ਮੈਂ ਉਹ ਸਾਰੇ ਵਾਪਸ ਕਰੂੰਗਾ ਲੋਕਾਂ ਨੂੰ, ਫੇਰ ਤੈਨੂੰ ਛੱਡੂੰਗਾ।
ਉਹ ਕਹਿਣ ਲੱਗਿਆ ਵੀ ਹਾਂ, ਮੈਨੂੰ ਛੱਡ ਦੀਂ, ਵੀ ਮੇਰੇ ਘਰੇ ਜਾ ਕੇ ਫਲਾਨੇ ਕਮਰੇ 'ਚ ਅਲਮਾਰੀ ਦੇ ਵਿੱਚ ਐਂ ਪਏ ਨੇ, ਜਗ੍ਹਾ ਦੱਸਤੀ। ਹੁਣ ਮੁੰਡਾ ਫੇਰ ਸਾਧਾਂ ਵਾਲੇ ਕੱਪੜੇ ਪਾ ਕੇ ਵਗ ਗਿਆ, ਉਹਨੂੰ ਬੰਨ੍ਹਿਆ ਬੰਨ੍ਹਾਇਆ ਛੱਡ ਗਿਆ ਉੱਥੇ। ਗਿਆ ਤਾਂ ਜਾ ਕੇ ਫੇਰ ਅਲਖ ਨਿਰੰਜਣ ਬੁਲਾਤੀ ਬਾਰ 'ਚ। ਉਹਨੂੰ ਕਹਿਣ ਲੱਗਿਆ, ਉਹਦੇ ਘਰ ਵਾਲੀ ਨੂੰ ਕਹਿੰਦਾ ਵੀ ਮਾਤਾ, ਉਹ ਕਹਿੰਦੀ, ਬਾਬਾ ਜੀ ਪ੍ਰਸ਼ਾਦਾ ਛਕੋਗੇ? ਕਹਿੰਦਾ, ਹਾਂ ਭਾਈ, ਪ੍ਰਸ਼ਾਦਾ ਵੀ ਛਕੂੰਗਾ ਮਾਤਾ। ਤੇ ਉਹ ਕਹਿੰਦੀ ਵੀ ਮੇਰੇ ਘਰ ਵਾਲਾ ਕਈ ਦਿਨ ਦਾ ਗਿਆ ਹੋਇਆ, ਵੀ ਦੱਸ ਕੇ ਵੀ ਨਹੀਂ ਮੈਨੂੰ ਤਾਂ ਗਿਆ, ਵੀ ਉਹ ਆਇਆ ਨਹੀਂ ਹੈਗਾ। ਉਹ ਕਹਿੰਦਾ, ਅੱਛਾ। ਕਹਿੰਦਾ, ਮੈਂ ਨਿਗਾਹ ਮਾਰਦਾ। ਪਤਾ ਤਾਂ ਉਸੇ ਨੂੰ ਤੀ ਫੜਿਆ ਹੋਇਆ ਤੀ। ਅੱਖਾਂ ਜਿਹੀਆਂ ਮੀਚ ਕੇ ਢਕਵੰਜ ਜਿਹਾ ਕਰਕੇ ਕਹਿਣ ਲੱਗਿਆ, ਮਾਤਾ, ਉਹ ਤਾਂ ਬਹੁਤ ਬਿਪਤਾ 'ਚ ਹੈ ਤੇਰੇ ਘਰ ਵਾਲਾ ਤਾਂ, ਸੰਕਟ 'ਚ, ਉਹਦਾ ਬੰਨ੍ਹ ਰੱਖਿਆ ਕਿਸੇ ਨੇ, ਪਰ ਇਹ ਉਹਦੇ ਪਾਪਾਂ ਕਰਕੇ ਹੀ ਬੰਨ੍ਹਿਆ ਹੋਇਆ। ਕਹਿੰਦਾ, ਉਹ ਪਾਪ ਬਹੁਤ ਕਮਾਉਂਦਾ ਹੈ। ਉਹ ਕਹਿਣ ਲੱਗੀ ਵੀ ਮਹਾਰਾਜ, ਕਰਦਾ ਤਾਂ ਹੈ, ਵੀ ਮੈਂ ਤਾਂ ਉਹਨੂੰ ਬਹੁਤ ਰੋਕਦੀ ਹਾਂ, ਉਹ ਹਟਦਾ ਨਹੀਂ ਮੇਰੇ ਕਹੇ ਤੋਂ ਤਾਂ। ਉਹ ਕਹਿਣ ਲੱਗਿਆ ਵੀ ਫਿਰ ਉਹ ਅੱਵਲ ਤਾਂ ਉਹਨੂੰ ਮਾਰ ਦੇਣਗੇ ਉੱਥੇ, ਵੀ ਜੇ ਤੈਂ ਉਹ ਬਚਾਉਣਾ ਹੈ ਤਾਂ ਤੂੰ ਜਿਹੜੇ ਉਹ ਲੋਕਾਂ ਦੀਆਂ ਜ਼ਮੀਨਾਂ ਦੇ ਕਾਗਜ਼ ਦੱਬੀ ਬੈਠਾ, ਸਾਰੇ ਵਾਪਸ ਕਰ ਦੇ। ਉਹ ਕਹਿੰਦੀ ਵੀ ਮੈਨੂੰ ਤਾਂ ਚਾਬੀ ਦਾ ਨਹੀਂ ਪਤਾ ਕਿੱਥੇ ਹੈ। ਉਹ ਕਹਿੰਦਾ, ਕੋਈ ਨਾ ਮਾਤਾ, ਉਹ ਤਾਂ ਮੈਂ ਦੇਖ ਲੈਨਾ, ਕਿਉਂ ਪੁੱਛ ਕੇ ਤਾਂ ਆਇਆ ਸੀ ਉਹਨੂੰ। ਅੱਖਾਂ ਜਿਹੀਆਂ ਮੀਚੀਆਂ, ਮੀਚ ਕੇ ਕਹਿੰਦਾ, ਮਾਤਾ, ਫਲਾਨੇ ਥਾਵੇਂ ਤੁਹਾਡੇ ਉਹ ਚਾਬੀ ਪਈ ਹੈ, ਵੀ ਉਹ ਖੋਲ੍ਹ ਗੱਲਾ ਜਾ ਕੇ ਉਹਦਾ। ਉਹਨੇ ਦੇਖਿਆ ਤਾਂ ਸੱਚੀ, ਉਹ ਸੋਚਦੀ ਹੈ ਵੀ ਬਾਬਾ ਤਾਂ ਸੱਚੀ ਬਹੁਤ ਕਰਨੀ ਵਾਲਾ। ਤਾਂ ਹੁਣ ਉੱਥੇ ਗਈ, ਜਦੋਂ ਚਾਬੀ ਪਈ, ਨਾਲ ਹੀ ਬਾਬਾ ਵਗ ਗਿਆ। ਖੋਲ੍ਹ ਕੇ ਸਭ ਦੇ ਨਾਂ ਪੜ੍ਹ ਪੜ੍ਹ ਕੇ ਜਿੰਨੇ ਵੀ ਲੋਕਾਂ ਦੇ ਕਾਗਜ਼ ਪੱਤਰ, ਰਜਿਸਟਰੀਆਂ, ਫਰਦਾਂ ਖਰੀਦਾਂ, ਸਾਰਾ ਕੁਛ ਧਰ ਰੱਖਿਆ ਤੀ ਲੋਕਾਂ ਦੇ ਅੰਗੂਠੇ ਲਵਾ ਲਵਾ ਕੇ, ਉਹ ਸਾਰੇ ਵਾਪਸ ਕਰਤੇ ਉਹਨੇ, ਸਾਧੂ ਨੇ ਰਲ ਕੇ, ਉਹ ਮੁੰਡੇ ਨੇ ਉਹਦੇ ਘਰ ਵਾਲੀ ਦੇ ਨਾਲ, ਜਾਗਰ ਸਿੰਘ ਦੀ ਦੇ। ਜਦੋਂ ਸਾਰੇ ਵਾਪਸ ਕਰਤੇ ਤਾਂ ਉਹਨੂੰ ਕਹਿੰਦਾ ਵੀ ਲੈ ਮਾਤਾ, ਹੁਣ ਤੇਰੇ ਘਰ ਵਾਲਾ ਵੀ ਕੱਲ੍ਹ ਨੂੰ ਜਾਂ ਪਰਸੋਂ ਤੱਕ, 2 ਦਿਨਾਂ ਦੇ ਵਿੱਚ ਵਿੱਚ ਆ ਜਾਊਗਾ। ਹੁਣ ਭਾਈ ਉਹ ਗਿਆ, ਜਾ ਕੇ ਉਹਨੇ ਉਹਨੂੰ ਛੱਡਿਆ। ਉਹਨੂੰ ਕਹਿੰਦਾ ਵੀ ਐਤਕੀਂ ਤੈਨੂੰ ਛੱਡਤਾ, ਜੇ ਦੁਬਾਰੇ ਇਹ ਹਰਕਤ ਕਰੇਗਾ ਨਾ, ਤੇਰੀ ਹੱਡੀ ਪਸਲੀ ਤੋੜ ਦੂੰ, ਕਿਤੋਂ ਭਾਲਿਆ ਨਹੀਂ ਥਿਆਉਣਾ ਤੂੰ। ਪੂਰਾ ਡਰਾਤਾ। ਹੁਣ ਭਾਈ ਉਹ ਘਰੇ ਗਿਆ, ਜਾ ਕੇ ਉਹਨੇ ਮੁੰਡੇ ਨੇ ਉਹਨੂੰ ਕਿਹਾ ਤੀ ਵੀ ਤੈਂ ਜਾ ਕੇ ਪਿੰਡ ਨੂੰ ਰੋਟੀ ਕਰਨੀ ਆ, ਇੱਕ ਦਿਨ ਦਾ ਜੱਗ ਚਲਾਈਂ। ਹੁਣ ਜਾ ਕੇ ਉਹਨੇ ਚੌਲਾਂ ਦੇ ਕੜਾਹਾ ਕੱਢਿਆ ਚੌਲਾਂ ਦਾ, ਸਾਰੇ ਪਿੰਡ ਨੂੰ ਖਵਾਇਆ। ਤਾਂ ਫੇਰ ਉਹ ਮੁੰਡਾ ਜਦੋਂ ਘਰੇ ਗਿਆ, ਜਾ ਕੇ ਫੇਰ ਉਹਨੇ ਕੁੜੀ ਦਾ ਘੁੰਡ ਚੱਕਿਆ ਵੀਰਪਾਲ ਦਾ, ਕਹਿੰਦਾ, ਆ ਲੈ, ਤੇਰਾ ਬਦਲਾ ਮੈਂ ਪੂਰਾ ਲੈ ਆਇਆ, ਵੀ ਮਾਰ ਕੇ ਨਹੀਂ ਆਇਆ, ਪਰ ਉਹਨੂੰ ਸੁਧਾਰ ਆਇਆ ਵੀ ਅੱਜ ਤੋਂ ਉਹ ਕਿਸੇ ਗਰੀਬ ਦੇ ਨਾਲ ਠੱਗੀ ਨਹੀਂ ਮਾਰੂਗਾ। ਸੋ ਇੰਨੀ ਕੁ ਮੇਰੀ ਕਹਾਣੀ ਹੈ ਜੀ। ਕਿਵੇਂ ਲੱਗੀ, ਜ਼ਰੂਰ ਆਪਦੇ ਉੱਤਮ ਵਿਚਾਰ ਦਿਆ ਕਰੋ। ਸੋ ਧੰਨਵਾਦ ਜੀ ਸਾਰਿਆਂ ਦਾ।